ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਇਸ ਸਮੇਂ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਚੁੱਕਾ ਹੈ। ਇਹਨਾਂ ਚੋਣਾਂ ਦੌਰਾਨ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਭਰਵੀਆਂ ਚੋਣ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਫਗਵਾੜਾ ਤੋਂ ਅਗਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸੀ ਵਰਕਰਾਂ ਵੱਲੋਂ ਯਾਮਨੀ ਗੋਮਰ ਦੇ ਹੱਕ ਵਿੱਚ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਇਸੇ ਹੀ ਕੜੀ ਦੇ ਤਹਿਤ ਸਮੂਹ ਕਾਂਗਰਸੀ ਵਰਕਰਾਂ ਦੀ ਇੱਕ ਹੰਗਾਮੀ ਮੀਟਿੰਗ ਫਗਵਾੜਾ ਤੋਂ ਸੀਨੀਅਰ ਕਾਂਗਰਸੀ ਨੇਤਾ ਬਲਵੀਰ ਰਾਜਾ ਸੋਢੀ ਦੇ ਗ੍ਰਹਿ ਅਰਬਨ ਅਸਟੇਟ ਫਗਵਾੜਾ ਵਿਖੇ ਹੋਈ, ਜਿਸ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਉਮੀਦਵਾਰ ਯਾਮਨੀ ਗੋਮਰ ਅਤੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਪਹੁੰਚੇ, ਜਿਨ੍ਹਾਂ ਦਾ ਬਲਵੀਰ ਰਾਜਾ ਸੋਢੀ ਵੱਲੋਂ ਬੜੀ ਹੀ ਗਰਮਜੋਸ਼ੀ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਹ ਮੀਟਿੰਗ ਜਿੱਥੇ ਕਿ ਬਹੁਤ ਹੀ ਚੰਗੇ ਮਾਹੌਲ ਵਿੱਚ ਹੋਈ, ਉੱਥੇ ਹੀ ਬੁਲਾਰਿਆਂ ਨੇ ਯਾਮਨੀ ਗੋਮਰ ਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਚੋਣਾਂ ਵਿੱਚ ਉਹਨਾਂ ਦੀ ਜਿੱਤ ਯਕੀਨੀ ਹੈ ਤੇ ਉਹਨਾਂ ਨੂੰ ਫਗਵਾੜਾ ਤੋਂ ਵੱਡੇ ਮਾਰਜਨ ਨਾਲ ਜਿਤਾਇਆ ਜਾਵੇਗਾ। ਇਸ ਮੌਕੇ ਗੱਲਬਾਤ ਕਰਦਿਆਂ ਬਲਵੀਰ ਰਾਜਾ ਸੋਢੀ ਨੇ ਯਾਮਨੀ ਗੋਮਰ ਨੂੰ ਵਿਸ਼ਵਾਸ ਦਿਵਾਇਆ ਕਿ ਫਗਵਾੜਾ ਤੋਂ ਸਮੂਹ ਕਾਂਗਰਸੀ ਵਰਕਰ ਤੇ ਸੀਨੀਅਰ ਲੀਡਰਸ਼ਿਪ ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿਤਾਉਣ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਏਗੀ। ਉਹਨਾਂ ਕਿਹਾ ਕਿ ਪੂਰੇ ਦੇਸ਼ ਭਰ ਦੇ ਨਾਲ-ਨਾਲ ਪੰਜਾਬ ਵਿੱਚ ਵੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਹਵਾ ਚੱਲ ਰਹੀ ਹੈ ਤੇ ਇਸ ਵਾਰ ਮੋਦੀ ਸਰਕਾਰ ਨੂੰ ਹਾਰ ਦਾ ਮੂੰਹ ਦੇਖਣਾ ਪਵੇਗਾ। ਉਹਨਾਂ ਨਾਲ ਹੀ ਸਾਰੇ ਕਾਂਗਰਸੀ ਵਰਕਰਾਂ ਤੇ ਸੀਨੀਅਰ ਨੇਤਾਵਾਂ ਦਾ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਣ ਲਈ ਧੰਨਵਾਦ ਕੀਤਾ। ਇਸ ਦੌਰਾਨ ਉਹਨਾਂ ਨਾਲ ਨਰੇਸ਼ ਭਾਰਦਵਾਜ, ਗੁਰਜੀਤ ਵਾਲੀਆ, ਬੰਟੀ ਵਾਲੀਆ, ਸੀਤਾ ਦੇਵੀ, ਅਸ਼ਵਨੀ ਸ਼ਰਮਾ, ਮਨੀਸ਼ ਪ੍ਰਭਾਕਰ, ਪਦਮਦੇਵ, ਸੁਧੀਰ ਨਿੱਕਾ, ਰਕੇਸ਼ ਚਾਵਲਾ, ਸ਼ਵਿੰਦਰ ਨਿਸ਼ਚਲ, ਮੀਨਾਕਸ਼ੀ ਵਰਮਾ, ਦਵਿੰਦਰ ਕੁਲਥਮ, ਜਗਨਨਾਥ ਕੈਲੇ, ਅਸ਼ੋਕ ਡੀਲੈਕਸ, ਪਰਮਜੀਤ ਬਸੂਟਾ, ਸੁਸ਼ੀਲ ਮੈਣੀ, ਮੁਕੇਸ਼ ਭਾਟੀਆ, ਸੁਨੀਲ ਪ੍ਰਾਸ਼ਰ, ਤੇਜਿੰਦਰ ਬਾਵਾ, ਅਸ਼ੋਕ ਪ੍ਰਾਸ਼ਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ।
ਅੱਜ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਮੈਡਮ ਯਾਮਨੀ ਗੋਮਰ ਜੀ ਦੇ ਹੱਕ ਦੇ ਵਿੱਚ ਫਗਵਾੜਾ ਦੇ ਵਿੱਚ ਅੱਜ ਸਾਰੇ ਕਾਂਗਰਸ ਦੇ ਲੀਡਰ ਸਹਿਬਾਨ ਔਰ ਸਾਰੇ ਵਰਕਰਸ ਦੇ ਨਾਲ ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਔਰ ਸਾਰਿਆਂ ਨੇ ਬੜੇ ਉਤਸ਼ਾਹ ਦੇ ਨਾਲ, ਹਿੰਮਤ ਦੇ ਨਾਲ, ਆਪਣੇ ਹੌਸਲੇ ਦੇ ਨਾਲ ਹੌਸਲਾ ਦਿਖਾਇਆ ਵੀ ਅਸੀਂ ਫਗਵਾੜੇ ਤੋਂ ਜੋ ਕਾਂਗਰਸ ਦੇ ਹੱਕ ਦੇ ਵਿੱਚ ਇੱਕ ਹਵਾ ਚੱਲ ਰਹੀ ਆ, ਮੋਦੀ ਦੀ ਸਰਕਾਰ ਦੇ ਖਿਲਾਫ ਇੱਕ ਜੋ ਹਵਾ ਬਣੀ ਆ ਫਗਵਾੜੇ ਦੇ ਵਿੱਚ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਫਗਵਾੜੇ ਤੋਂ ਸੀਟ ਆ, ਇਹ ਯਾਮਨੀ ਗੋਮਰ ਜੀ ਦੇ ਹੱਕ ਦੇ ਵਿੱਚ ਜਿੱਤੀ ਜਾਏਗੀ। ਔਰ ਧਾਲੀਵਾਲ ਸਾਹਿਬ ਉਹਨਾਂ ਦੇ ਜੋ ਸਾਡੇ ਮੌਜੂਦਾ ਐਮਐਲਏ ਸਾਹਿਬਾਨ ਨੇ, ਉਹਨਾਂ ਦੀ ਬਹੁਤ ਮਿਹਨਤ ਆ, ਉਹਨਾਂ ਦੇ ਸਾਰਿਆਂ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ, ਲੀਡਰਸ਼ਿਪ ਦੀ ਸਹਿਯੋਗ ਦੇ ਨਾਲ, ਵਰਕਰਾਂ ਦੇ ਸਹਿਯੋਗ ਦੇ ਨਾਲ ਫਗਵਾੜਾ ਵਾਲੀ ਸੀਟ, ਫਗਵਾੜੇ ਦੀ ਜਿਹੜੀ ਸੀਟ ਹੈ, ਇਹ ਬੜੀ ਵਧੀਆ ਲੀਡ ਦੇ ਨਾਲ ਜਿੱਤਾਂਗੇ। ਔਰ ਜਿਹੜੀ ਮੇਨ ਅੱਜ ਸਾਡੀ ਇੱਕ ਆਵਾਜ਼ ਆ, ਉਹ ਹੈ ਕਿ ਸਾਡਾ ਦੇਸ਼ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ, ਸੰਵਿਧਾਨ ਨੂੰ ਬਚਾਉਣ ਦੀ ਇੱਕ ਲੜਾਈ ਆ। ਇਹ ਮਕਸਦ ਨਹੀਂ ਹੈ ਕੋਈ ਕੌਣ ਜਿੱਤਦਾ, ਕੌਣ ਐਮਪੀ ਬਣਿਆ। ਇਸ ਵੇਲੇ ਇੱਕ ਸੰਵਿਧਾਨ ਔਰ ਲੋਕਤੰਤਰ, ਡੈਮੋਕ੍ਰੇਸੀ ਨੂੰ ਬਚਾਉਣ ਲਈ ਇਹ ਲੜਾਈ ਲੜੀ ਜਾ ਰਹੀ ਆ। ਔਰ ਉਹਦੇ ਵਿੱਚ ਰਾਹੁਲ ਗਾਂਧੀ ਜੀ ਔਰ ਪੂਰਾ ਇੰਡੀਆ ਗਠਬੰਧਨ ਹੈ, ਉਹ ਉਹਨਾਂ ਦਾ ਇੱਕ ਵੀ ਇੱਕ ਟੀਚਾ ਕਿ ਇਸ ਦੇਸ਼ ਦੇ ਵਿੱਚ ਉਹੋ ਜਿਹੀ ਸਰਕਾਰ ਹੋਣੀ ਚਾਹੀਦੀ ਆ ਜਿਹੜੀ ਲੋਕਾਂ ਦੇ ਹੱਕ ਦੇ ਵਿੱਚ ਗੱਲ ਕਰੇ, ਲੋਕਾਂ ਦੀ ਸਰਕਾਰ ਬਣੇ। ਇਹ ਨਾ ਹੋਵੇ ਉਹ ਚੰਦ ਉਦਯੋਗਪਤੀਆਂ ਦੀ ਸਰਕਾਰ ਬਣ ਕੇ ਰਹਿ ਜਾਵੇ ਔਰ ਸਿਰਫ ਉਦਯੋਗਪਤੀਆਂ ਦੇ ਹੀ ਕੰਮ ਹੋਣ, ਉਦਯੋਗਪਤੀਆਂ ਦੇ ਕਰਜ਼ੇ ਮਾਫ ਹੋਣ। ਅੱਜ ਦੇਸ਼ ਦੇ ਵਿੱਚ ਉਦਯੋਗਪਤੀਆਂ ਦਾ ਤਾਂ ਕਰਜ਼ਾ ਮਾਫ ਹੋ ਗਿਆ, ਲੇਕਿਨ ਤੁਸੀਂ ਦੇਖੋ ਵੀ ਉਹਨਾਂ ਗਰੀਬਾਂ ਲੋਕਾਂ ਦਾ ਔਰ ਕਿਸਾਨਾਂ ਦਾ ਇੱਕ ਜਿਹੜਾ ਉਹਨਾਂ ਦੇ ਮੂਹਰੇ ਇੱਕ ਬਹੁਤ ਛੋਟਾ ਜਿਹਾ ਕਰਜ਼ਾ ਆ, ਉਹ ਅੱਜ ਕਰਜ਼ੇ ਦੀ ਆਪਣੇ ਦੱਬੇ ਜਾ ਰਹੇ ਨੇ ਔਰ ਆਤਮ ਹੱਤਿਆਵਾਂ ਹੋ ਰਹੀਆਂ ਨੇ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕਾਂਗਰਸ ਪਾਰਟੀ ਔਰ ਇੰਡੀਆ ਗਠਬੰਧਨ ਚਾਹੁੰਦਾ ਕਿ ਇੱਕ ਸਰਕਾਰ ਬਣੇ, ਉਹ ਜੇ ਲੋਕਾਂ ਦੇ ਹੱਕ ਦੇ ਵਿੱਚ ਅਸੀਂ ਕੋਈ ਫੈਸਲਾ ਦੇ ਸਕੀਏ। ਇੱਕ ਲਾਸਟ ਦੇ ਵਿੱਚ ਮੈਂ ਫੇਰ ਸਾਰੇ ਅੱਜ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹੁੰਚ ਕੇ ਇੱਕ ਅੱਛਾ ਹੁੰਗਾਰਾ ਭਰਿਆ ਔਰ ਸਾਰੇ ਇੱਕ ਬੂਸ ਹੋ ਕੇ ਗਏ ਕਿ ਆਪਾਂ ਯਾਮਨੀ ਗੋਮਰ ਜੀ ਨੂੰ ਇੱਥੋਂ ਫਗਵਾੜੇ ਤੋਂ ਜਿਤਾ ਕੇ ਭੇਜਣਾ। ਮੈਂ ਫਿਰ ਤਹਿ ਦਿਲੋਂ ਸਾਰੇ ਸਾਥੀਆਂ ਦਾ ਬਹੁਤ